ਦੋਸਤੋ, ਆਪਣੇ ਦੇਸ਼ ਦੇ ਵਿੱਚ ਨਾ ਕੁਝ ਏਜੰਸੀਆਂ ਹੈਗੀਆਂ ਜਿਹੜੀਆਂ ਕਿ ਛੁਪ ਕੇ ਕੰਮ ਕਰ ਰਹੀਆਂ ਹੈਗੀਆਂ। ਛੁਪ ਕੇ ਮਤਲਬ ਕੀ ਹੈ ਕਿ ਉਹਨਾਂ ਦੀ ਆਇਡੈਂਟੀਟੀ ਸਾਹਮਣੇ ਨਹੀਂ ਆਉਂਦੀ। ਜਿਵੇਂ ਆਪਾਂ ਫਿਲਮਾਂ ਦੇ ਵਿੱਚ ਰਾਅ ਦੇਖਦੇ ਹੈਗੇ ਆ ਜਾਂ ਹੋਰ ਕਈ ਏਜੰਸੀਆਂ ਦੇਖਦੇ ਹਾਂ, ਉਸੇ ਤਰ੍ਹਾਂ ਨਾ ਆਪਣੇ ਦੇਸ਼ ਦੀ ਇੱਕ ਏਜੰਸੀ ਹੈਗੀ ਆ ATS, anti terrorist society ਹੈ, ਜਿਹੜੀ ਕਿ ਹੈ ਆਪਣੇ ਦੇਸ਼ ਦੇ ਜਿਹੜੀਆਂ ਟੈਰਰਿਸਟ ਐਕਟੀਵਿਟੀਆਂ ਹੁੰਦੀਆਂ, ਮਤਲਬ ਅੱਤਵਾਦੀ ਜਿਹੜੀਆਂ ਗਤੀਵਿਧੀਆਂ ਹੁੰਦੀਆਂ, ਉਹਨਾਂ ਨੂੰ ਹੋਣ ਤੋਂ ਰੋਕਦੀ ਹੈ। ਤਾਂ ਉਹਦੀ ਇੱਕ ਬਹੁਤ ਵੱਡੀ ਐਗਜ਼ਾਮਪਲ ਆਈ ਹੈਗੀ ਹੈ ਪਿਛਲੇ ਦਿਨੀ ਨਾ, ਇੱਕ ਜਿਹੜਾ ਸੀ ਇਨਸਾਨ ਫੜਿਆ ਹੈਗਾ ਜਿਹੜਾ ਕਿ ਆਪਣੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਆਤੰਕ ਫੈਲਾਉਣਾ ਚਾਹੁੰਦਾ ਸੀ ਅਤੇ ਲੋਕਾਂ ਨੂੰ ਅਲੱਗ ਜਿਹੇ ਤਰੀਕੇ ਨਾਲ ਮਾਰਨਾ ਚਾਹੁੰਦਾ ਸੀ, ਜਿਹਦੇ ਨਾਲ ਕਿਸੇ ਨੂੰ ਪਤਾ ਵੀ ਨਾ ਲੱਗੇ। ਜਿਹੜਾ ਤੁਸੀਂ ਤਸਵੀਰ ਦੇ ਵਿੱਚ ਬੰਦਾ ਦੇਖ ਰਹੇ ਹੋ ਨਾ, ਇਹਦਾ ਨਾਮ ਮੋਹੀਉਦੀਨ ਸਈਦ ਹੈ। ਤਾਂ ਇਹ ਕੀ ਹੈ ਕਿ MBBS ਕਰ ਰਿਹਾ ਸੀ, ਇੱਕ ਡਾਕਟਰ ਵਜੋਂ ਇਹ ਪੜ੍ਹਾਈ ਕਰ ਰਿਹਾ ਸੀਗਾ। ਇਹ ਚੀਨ ਦੇ ਵਿੱਚ ਗਿਆ, ਗੁਜਰਾਤ ਦਾ ਇਹ ਰਹਿਣ ਵਾਲਾ, ਚੀਨ ਦੇ ਵਿੱਚੋਂ ਕੀ ਹੈ MBBS ਦੀ ਡਿਗਰੀ ਕਰਕੇ ਆਇਆ ਸੀਗਾ। ਤਾਂ ਉਸ ਤੋਂ ਬਾਅਦ ਕੀ ਹੈ ਕਿ ਇਹਨੇ ਇੱਧਰ ਜਦੋਂ ਆਇਆ ਤਾਂ ਇਹ ਕੀ ਹੈ ਨੈੱਟ ਦੇ ਉੱਪਰ ਇਹਨੂੰ ਕੁਛ ਲੋਕ ਮਿਲੇ ਜਿਹੜੇ ਇੱਦਾਂ ਦੇ ਸੀਗੇ ਜਿਹੜੇ ਕਿ ISIS ਨਾਲ ਜੁੜੇ ਹੋਏ ਸੀ। ਉਹਨਾਂ ਨੇ ਇਹਨੂੰ ਕੋਈ ਲਾਲਚ ਦਿੱਤਾ ਜਾਂ ਫਿਰ ਕੀ ਹੈ ਕਿ ਕਿਸੇ ਤਰੀਕੇ ਨਾਲ ਵੀ ਆਪਣੀ ਗੱਲਾਂ ਵਿੱਚ ਲਿਆਂਦਾ, ਤਾਂ ਇਹਨੇ ਇੱਕ ਲੋਕਾਂ ਦੇ ਵਿੱਚ ਅੱਤਵਾਦ ਫੈਲਾਉਣ ਦਾ ਇੱਕ ਅਲੱਗ ਜਿਹਾ ਤਰੀਕਾ ਸੋਚਿਆ ਜਿਹਦੇ ਨਾਲ ਲੋਕਾਂ ਨੂੰ ਮਾਰਿਆ ਜਾ ਸਕੇ। ਇਹ ਰਾਈਸਿਨ ਨਾਂ ਦਾ ਇੱਕ ਜ਼ਹਿਰ ਬਣਾਉਣ ਦੇ ਬਾਰੇ ਜ਼ਹਿਰ ਬਣਾਉਣ ਦੀ ਤਿਆਰੀ ਕਰ ਰਿਹਾ ਸੀਗਾ। ਰਾਈਸਿਨ ਕੀ ਹੁੰਦਾ? ਜਿਵੇਂ ਆਪਾਂ ਸਾਈਨਾਈਡ ਦੇ ਬਾਰੇ ਜਾਣਦੇ ਹਾਂ ਕਿ ਸਾਈਨਾਈਡ ਬਦਾਮ ਦੇ ਵਿੱਚ ਜ਼ਿਆਦਾ ਹੁੰਦਾ ਜਾਂ ਸੇਬ ਦੇ ਬੀਜਾਂ ਦੇ ਵਿੱਚ ਜ਼ਿਆਦਾ ਹੁੰਦਾ, ਉਸੇ ਤਰ੍ਹਾਂ ਜਿਹੜਾ ਰਾਈਸਨ ਹੈ, ਰਾਈਸਨ ਵੀ ਇੱਕ ਅਰਿੰਡੀ ਦੇ ਬੀਜਾਂ ਦੇ ਵਿੱਚ ਹੁੰਦਾ। ਅਰਿੰਡੀ ਜ਼ਿਆਦਾਤਰ ਪਿੰਡਾਂ ਦੇ ਵਿੱਚ ਜਾਣਦੇ ਨੇ, ਵੈਸੇ ਤੁਸੀਂ ਨੈੱਟ 'ਤੇ ਸਰਚ ਕਰੋਗੇ ਤੁਹਾਨੂੰ ਪਤਾ ਲੱਗ ਜਾਏਗਾ ਅਰਿੰਡੀ ਕੀ ਚੀਜ਼ ਹੁੰਦੀ ਹੈ। ਤਾਂ ਉਹਦੇ ਬੀਜਾਂ ਦੇ ਵਿੱਚ ਜਿਹੜਾ ਸੀਗਾ ਰਾਈਸਨ ਬਹੁਤ ਜ਼ਿਆਦਾ ਹੁੰਦਾ। ਰਾਈਸਨ ਦੀ ਖਾਸੀਅਤ ਇਹ ਹੈ ਕਿ ਉਹਦੀ ਕੋਈ ਸਮੈਲ ਨਹੀਂ ਹੁੰਦੀ ਅਤੇ ਕਿਸੇ ਤਰ੍ਹਾਂ ਦਾ ਵੀ ਉਹਦਾ ਟੇਸਟ ਨਹੀਂ ਹੁੰਦਾ ਜਿਹਦੇ ਤੋਂ ਪਤਾ ਲੱਗ ਸਕੇ ਰਾਈਸਨ ਇਹ ਜ਼ਹਿਰ ਹੈਗਾ। ਤਾਂ ਇਹਨੇ ਕੀ ਸੋਚਿਆ ਕਿ ਇਸੇ ਜ਼ਹਿਰ ਨੂੰ ਕਿਸੇ ਵੀ ਜਗ੍ਹਾ ਦੇ ਉੱਪਰ ਪ੍ਰਸ਼ਾਦ ਦੇ ਵਿੱਚ ਮਿਲਾਊਗਾ ਜਾਂ ਪਾਣੀ 'ਚ ਮਿਕਸ ਕਰ ਦੂਗਾ, ਅਤੇ ਤਾਂ ਕਿ ਜਿਹੜਾ ਲੋਕਾਂ ਨੂੰ ਪਤਾ ਵੀ ਨਾ ਲੱਗੇ ਕਿ ਉਹ ਕੀ ਖਾ ਰਿਹਾ ਕੀ ਨਹੀਂ ਖਾ ਰਿਹਾ, ਅਤੇ ਪੋਸਟਮਾਰਟਮ ਦੇ ਵਿੱਚ ਵੀ ਲੋਕਾਂ ਨੂੰ ਪਤਾ ਨਾ ਲੱਗੇ ਕਿ ਇਹ ਰਾਈਸਨ ਨਾਂ ਦਾ ਜ਼ਹਿਰ ਉਹਨਾਂ ਨੇ ਲੈ ਚੁੱਕਿਆ ਹੈਗਾ, ਕਿਉਂਕਿ ਉਹਦੀ ਕੋਈ ਵੀ ਕਿਸੇ ਵੀ ਆਇਡੈਂਟੀਟੀ ਸ਼ੋਅ ਨਹੀਂ ਹੁੰਦੀ, ਰਾਈਸਨ ਦਾ ਪਤਾ ਨਹੀਂ ਲੱਗਦਾ ਕਿਸੇ ਨੇ ਖਾਧਾ ਜਾਂ ਨਹੀਂ ਖਾਧਾ। ਤਾਂ ਕੀ ਹੈ ਜਿਹੜਾ ATS ਹੈਗਾ ਸੀ, ਉਹਨਾਂ ਨੇ ਇਹਨੂੰ ਫੜ ਲਿਆ ਅਤੇ ਫੜਨ ਤੋਂ ਬਾਅਦ ਜਦੋਂ ਇਹਦੀ ਪੂਰੀ ਇਨਵੈਸਟੀਗੇਸ਼ਨ ਕੀਤੀ ਤਾਂ ਫਿਰ ਇਹ ਮੰਨ ਗਿਆ, ਕਹਿੰਦਾ ਮੈਂ ਆਪਣੇ ਦੇਸ਼ ਦੇ ਵਿੱਚ ਮੇਰੇ ਲੋਕਾਂ ਨਾਲ ਜਿਹੜਾ ਧੱਕਾ ਹੋ ਰਿਹਾ ਹੈਗਾ ਉਹਦੇ ਕਰਕੇ ਮੈਂ ਕੀ ਆ ਅੱਤਵਾਦੀ ਬਣਨ ਦਾ ਸੋਚਿਆ ਸੀਗਾ। ਇੱਕ ਪਾਸੇ ਡਾਕਟਰ ਜਿਹੜਾ MBBS ਬਣ ਗਿਆ ਹੈਗਾ, ਉਹਨੇ ਲੋਕਾਂ ਨੂੰ ਬਚਾਉਣਾ ਹੈਗਾ ਸੀ, ਪਰ ਇਹ ਬੰਦਾ ਲੋਕਾਂ ਨੂੰ ਮਾਰਨ 'ਤੇ ਤੁਲਿਆ ਹੋਇਆ ਸੀਗਾ। ਅਤੇ ਜਿਹੜਾ ਸੀ ਇਹਨੇ ਇਹਦਾ ਪਲੈਨਿੰਗ ਸੀਗਾ, ਇਹਨੇ ਉਸ ਤੋਂ ਬਾਅਦ ਦੱਸਿਆ ਕਿ ਦਿੱਲੀ, ਅਹਿਮਦਾਬਾਦ ਅਤੇ ਲਖਨਊ ਤਿੰਨ ਸਟੇਟਾਂ ਦੇ ਵਿੱਚ ਤਿੰਨ ਜਗ੍ਹਾ ਦੇ ਉੱਪਰ ਇਹਨੇ ਕੀ ਸੀਗਾ, ਇਹਨੇ ਆਪਣੇ ਜਿਹੜੇ ਇਰਾਦੇ ਜਿਹੜੇ ਸੀਗੇ ਉਹ ਪੂਰੇ ਕਰਨੇ ਸੀਗੇ। ਤਿੰਨ ਜਗ੍ਹਾ ਦੇ ਉੱਪਰ ਇਹਨੇ ਕੀ ਹੈ ਇਹ ਫੈਲਾਉਣਾ ਸੀਗਾ ਅਤੇ ਲੱਖਾਂ ਹੀ ਲੋਕ ਮਾਰਨੇ ਸੀ, ਕਿਉਂਕਿ ਜਿਹੜਾ ਰਾਈਸਨ ਜ਼ਹਿਰ ਸੀ ਨਾ ਉਹ ਕੁਛ ਹੱਦ ਤੱਕ ਇਹਨੇ ਤਿਆਰ ਕਰ ਵੀ ਲਿਆ ਸੀ। ਰਾਈਸਨ ਜ਼ਹਿਰ ਨੂੰ ਤਿਆਰ ਕਰਨਾ ਪੈਂਦਾ, ਜਿਹੜਾ ਕਿ MBBS ਦੀ ਡਿਗਰੀ ਤੋਂ ਇਹਨੇ ਜਦੋਂ ਪੜ੍ਹਾਈ ਕਰ ਰਿਹਾ ਸੀ ਉੱਥੋਂ ਸਿੱਖਿਆ ਸੀ, ਕਿਉਂਕਿ ਉੱਥੇ ਕੈਮੀਕਲਸ ਦੇ ਬਾਰੇ ਵੀ ਦੱਸਿਆ ਜਾਂਦਾ ਹੈਗਾ MBBS ਦੇ ਵਿੱਚ ਕਿ ਕੈਮੀਕਲ ਕਿੱਦਾਂ ਤਿਆਰ ਹੁੰਦੇ ਆ, ਕੈਮੀਕਲ ਤੋਂ ਕਿੱਦਾਂ ਬਚਿਆ ਜਾ ਸਕਦਾ, ਇਹ ਚੀਜ਼ਾਂ ਵੀ ਆਉਂਦੀਆਂ।
ਹੁਣ ਤੁਸੀਂ ਇਹ ਚੀਜ਼ ਦੇਖੋ ਕਿ ਜਿਨ੍ਹਾਂ ਦੇ ਬਾਰੇ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਕਿੱਥੇ ਹੈਗੇ, ਕਿਹੜੇ ਲੋਕ ਕੰਮ ਕਰ ਰਹੇ, ਤੇ ਉਹਨਾਂ ਨੇ ਕਿੰਨੇ ਲੋਕਾਂ ਨੂੰ ਬਚਾਇਆ। ਉਹਦੇ 'ਚ ਤੁਸੀਂ ਵੀ ਆ ਸਕਦੇ ਹੋ, ਮੈਂ ਵੀ ਆ ਸਕਦਾ ਹਾਂ, ਕਿਉਂਕਿ ਅੱਤਵਾਦੀਆਂ ਦੀ ਕੋਈ ਸ਼ਕਲ ਨਹੀਂ ਹੁੰਦੀ, ਉਹ ਕਦੇ ਵੀ ਦੇਖਦੇ ਨਹੀਂ ਕਿ ਇਹਨੂੰ ਮਾਰਨਾ ਜਾਂ ਨਹੀਂ ਮਾਰਨਾ। ਉਹ ਸਿਰਫ ਲੋਕ ਦੇਖਦੇ ਆ, ਉਹ ਭੀੜ ਦੇਖਦੇ ਆ, ਤੇ ਭੀੜ ਦੇ ਵਿੱਚ ਕੋਈ ਵੀ ਹੋ ਸਕਦਾ। ਤਾਂ ਇਹਨਾਂ ਨੇ ਹੁਣ ਤੱਕ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਬਚਾਇਆ ATS ਨੇ ਤੇ ਅੱਤਵਾਦੀਆਂ ਦੇ ਇਰਾਦੇ ਨਾਕਾਮ ਕੀਤੇ ਹੈਗੇ ਆ। ਤੇ ਹੁਣ ਆਪਾਂ ਇਹ ਚੀਜ਼ ਵੀ ਜਾਣਦੇ ਆ ਕਿ ਇਹਨਾਂ ਨੇ ਕਦੇ ਵੀ ਆਪਣਾ ਜਿਹੜਾ ਸੀ ਆਪਣੇ ਆਪ ਨੂੰ ਸ਼ੋਅ ਨਹੀਂ ਕੀਤਾ, ਦਿਖਾਇਆ ਨਹੀਂ ਹੈਗਾ ਕਿ ਅਸੀਂ ATS ਦੇ ਵਿੱਚ ਕੰਮ ਕਰ ਰਹੇ।